ਇਹ ਜਿਹੜੀ ਭੈਣ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹਦਾ ਨਾਂ ਹੈ ਜੱਸੀ ਸਿੱਧੂ। ਇੰਸਟਾਗ੍ਰਾਮ ਤੇ 1.25 ਲੱਖ ਤੋਂ ਵੱਧ ਫੋਲੋਅਰ ਹੈ, ਪਰ ਭੈਣ ਦੀ ਜ਼ਿੰਦਗੀ ਬਹੁਤੀ ਸੁਖੱਲੀ ਨਹੀਂ ਹੈ। ਇਹ ਭੈਣ ਦੇ ਪਤੀ ਦੀ ਮੌਤ ਬਹੁਤ ਸਾਲ ਪਹਿਲਾਂ ਹੋ ਗਈ ਸੀ ਤੇ ਉਸ ਤੋਂ ਬਾਅਦ ਦੀ ਇਹ ਜ਼ਿੰਦਗੀ ਬਾਰੇ ਆਪਣੀ ਬਾਰੇ ਗੱਲ ਕਰਦੀ ਹੈ। ਇਹ ਕਹਿੰਦੀ ਹੈ ਕਿ ਵਿਧਵਾ ਔਰਤਾਂ ਦੇ ਉੱਤੇ ਸਵਾਲ ਤਾਂ ਦੁਨੀਆ ਬਹੁਤ ਚੱਕ ਲੈਂਦੀ ਹੈ, ਪਰ ਵਿਧਵਾ ਔਰਤਾਂ ਦੀਆਂ ਮੁਸ਼ਕਲਾਂ ਬਾਰੇ ਕੋਈ ਵੀ ਗੱਲ ਨਹੀਂ ਕਰਦਾ। ਭੈਣ ਦੀ ਜ਼ਿੰਦਗੀ ਕਿਵੇਂ ਰਹੀ, ਕਿਵੇਂ ਇਹ ਆਪਣੇ ਬੱਚੇ ਪਾਲਣ ਲਈ ਤਰਸਦੀ ਰਹੀ, ਇਹ ਸਾਰੀ ਕਹਾਣੀ ਤੁਹਾਨੂੰ ਅੱਜ ਦੱਸਾਂਗੇ ਕਿ ਭੈਣ ਨੇ ਕਿਵੇਂ ਮੁਸ਼ਕਲਾਂ ਦੇ ਨਾਲ ਆਪਣੀ ਜ਼ਿੰਦਗੀ ਜੀ ਤੇ ਵਿਧਵਾ ਔਰਤ ਦੀ ਜ਼ਿੰਦਗੀ ਕਿੰਨੀ ਕੁ ਮੁਸ਼ਕਲ ਹੁੰਦੀ ਹੈ। ਇਸ ਭੈਣ ਦੀ ਪੂਰੀ ਕਹਾਣੀ ਵੀ ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਸ਼ੁਰੂ ਤੋਂ ਲੈ ਕੇ ਐਂਡ ਤੱਕ ਇਹਨੇ ਕਿਵੇਂ ਪਾਪੜ ਵੇਲੇ, ਉਹ ਵੀ ਸਾਡੇ ਚੈਨਲ ਦੇ ਉੱਪਰ ਮੌਜੂਦ ਹੈ। ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਤੁਹਾਨੂੰ ਸ਼ੇਅਰ ਕਰ ਦਿਆਂਗੇ। ਇਸ ਵੀਡੀਓ ਵੇਖਣ ਤੋਂ ਬਾਅਦ ਤੁਸੀਂ ਉਹ ਵੀ ਵੀਡੀਓ ਵੇਖ ਸਕਦੇ ਹੋ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਿਓ ਜੇ, ਕਮੈਂਟ ਵੀ ਜ਼ਰੂਰ ਕਰਿਓ ਜੇ। ਆਪਾਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਇੰਸਟਾਗ੍ਰਾਮ ਤੇ ਜ਼ਿੰਦਗੀ ਤੁਹਾਡੀ ਬਹੁਤ ਰੰਗੀਨ ਲੱਗਦੀ ਹੈ, ਤੇ ਅਸਲ 'ਚ ਤੁਸੀਂ ਆਪਾਂ ਜੇ ਦੇਖਦੇ ਹਾਂ, ਹਾਲਾਤ ਵੇਖਦੇ ਹਾਂ ਤਾਂ ਬਲੈਕ ਐਂਡ ਵਾਈਟ ਹੀ ਹੈ।
ਬਲੈਕ ਐਂਡ ਵਾਈਟ ਹੀ ਆ ਬਾਈ, ਰੰਗੀਨ ਦੇਖਣ ਵਾਲਿਆਂ ਨੂੰ ਲੱਗਦੀ ਆ, ਬਹੁਤ ਔਖਾ ਵਾ, ਮੁਸ਼ਕਲ ਬਹੁਤ ਜ਼ਿਆਦਾ ਪਰੇਸ਼ਾਨੀ ਆ,
ਹੂੰ ਹੂੰ
ਕਿਉਂਕਿ ਮਿਹਨਤ ਹੈ ਨਹੀਂ ਕੋਈ, ਸਾਰੇ ਕੰਮ ਮਸ਼ੀਨਰੀਆਂ ਤੇ ਹੋ ਗਏ, ਬੰਦਾ ਕਰੂ ਵੀ ਕੀ।
ਹੂੰ
ਦਿਹਾੜੀ ਵੱਲੋਂ ਤਾਂ ਤੁਸੀਂ ਐਂ ਵੇਖ ਲਓ ਵੀ ਬੰਦੇ ਵੀ ਚੌਂਕ 'ਚ ਬਹਿ ਕੇ ਮੁੜ ਆਉਂਦੇ ਆ, ਦਿਹਾੜੀ ਤਾਂ ਊਈਂ ਨਹੀਂ ਹੈਗੀ ਕਿਤੇ ਕਰਨ ਨੂੰ। ਮੈਂ ਤਾਂ ਕਹਿੰਦੀ ਜੇ ਕੋਈ ਕੰਮ ਹੋਵੇ ਤਾਂ ਮੈਂ ਕੋਈ ਕੰਮ ਕਰਾਂ, ਮਿਹਨਤ ਕਰਾਂ ਤੇ ਮੈਨੂੰ ਆਹ ਕੈਮਰੇ ਸਾਹਮਣੇ ਆ ਕੇ ਲੋੜ ਹੀ ਨਾ ਪਵੇ ਗੱਲਾਂ ਕਰਨ ਦੀ ਵੀ ਮੈਨੂੰ ਮਤਲਬ ਕਿ ਜਿਵੇਂ ਮੈਂ ਕਹਿੰਦੀ ਵੀ ਪ੍ਰਮੋਸ਼ਨ ਦੇ ਲਈ ਬਾਹਲੀ ਤਾਂ ਮੇਰੀ ਡਿਮਾਂਡ ਇਹੀ ਆ ਵੀ ਹਨਾ ਲੋਕ ਹੋਰ ਪ੍ਰਮੋਸ਼ਨਾਂ ਕਰੀ ਜਾਂਦੇ, ਜੇ ਮੈਨੂੰ ਪ੍ਰਮੋਸ਼ਨਾਂ ਮਿਲ ਜਾ ਕਰਨ ਮਹੀਨੇ 'ਚ 2 ਜਾਂ 3 ਤੇ ਇੰਨੇ ਨਾਲ ਕੁਛ ਮੇਰਾ ਕੰਮ ਚੱਲਦਾ, ਕੁਛ ਚੱਲ ਪ੍ਰਮੋਸ਼ਨਾਂ ਮਿਲ ਜਾਣ, ਮੇਰਾ ਗੁਜ਼ਾਰਾ ਸੌਖਾ ਹੋਈ ਜਾਵੇ।
ਹੂੰ ਹੂੰ ਹੂੰ
ਮੈਂ ਕਦੇ ਵੀ ਕੈਮਰੇ ਅੱਗੇ ਆ ਕੇ ਇਹ ਗੱਲ ਨਹੀਂ ਕਹਿੰਦੀ ਵੀ ਮੇਰੀ ਹੈਲਪ ਹੋ ਜੇ ਜਾਂ ਮੈਨੂੰ ਪੈਸੇ ਦਿਓ ਜਾਂ ਮੈਨੂੰ ਕੋਈ ਰਾਸ਼ਨ ਦਿਓ। ਮੈਂ ਕਹਿੰਦੀ ਬਸ ਮੈਨੂੰ ਕੰਮ ਦਿਓ, ਮੈਂ ਆਪਦੀ ਕਮਾ ਕੇ ਖਾਣਾ ਚਾਹੁੰਦੀ ਹਾਂ, ਮੈਂ ਹੱਥ ਨਹੀਂ ਅੱਡ ਕੇ ਕਿਸੇ ਤੋਂ ਮੰਗਣਾ ਨਹੀਂ ਚਾਹੁੰਦੀ।
ਹੂੰ
ਮੈਂ ਨਹੀਂ ਕਹਿੰਦੀ ਵੀ ਮੇਰੀ ਹੈਲਪ ਹੋ ਜੇ, ਬਸ ਮੇਰੀ ਮਦਦ ਇਹੀ ਆ ਵੀ ਮੈਨੂੰ ਕੋਈ ਵੀ ਕਿਤੇ ਕੰਮ ਮਿਲ ਜੇ, ਜਿਵੇਂ ਕੋਈ 10,000 ਮਹੀਨੇ ਦਾ ਆਉਂਦਾ ਹੋ ਜੇ, ਚਾਹੇ ਕੋਈ ਕੰਮ ਹੀ ਮਿਲ ਜੇ, ਜਿਵੇਂ ਕੋਈ ਘਰਾਂ ਦੇ ਵਿੱਚ ਕੰਮ 'ਤੇ ਲੇਡੀਜ਼ ਚਾਹੀਦੀਆਂ ਹੁੰਦੀਆਂ, ਕੋਈ ਬਜ਼ੁਰਗ ਬੇਬੇ ਸਾਂਭਣ ਵਾਸਤੇ ਹੈ ਨਾ, ਜਾਂ ਵੀ ਕੋਈ ਵੀ ਇੱਦਾਂ ਦਾ ਕੰਮ ਮਿਲ ਜੇ ਹੈ ਨਾ, ਮੈਂ ਕੰਮ ਕਰਕੇ ਖਾ ਲੂੰ।
ਹੂੰ
ਵੀ ਮੈਨੂੰ ਹਾਲਾਤ ਜਿਹੜੇ ਵੀ ਕੁਛ ਠੀਕ ਨਹੀਂ ਹੈਗੇ ਮੇਰੇ, ਕਿਉਂਕਿ ਜਵਾਕ ਇਕੱਲਾ ਕਮਾਉਣ ਵਾਲਾ ਵਾ ਤੇ ਨਹੀਂ ਲੋਟ ਆਉਂਦੀ ਕਹਾਣੀ।
ਹੂੰ
ਉਹ ਵੀ ਹਜੇ ਵਿਚਾਰਾ ਕਿਤੇ ਕੰਮ ਆਉਂਦਾ ਕਿਤੇ ਨਹੀਂ ਆਉਂਦਾ।
ਹੂੰ। ਮਤਲਬ ਪਹਿਲਾਂ ਦੀ ਜ਼ਿੰਦਗੀ ਤੁਹਾਡੀ <clears throat> ਵੈਸੇ ਤਾਂ ਜਿਹੜੇ ਪੁਰਾਣੇ ਜੁੜੇ ਹੋਏ ਉਹਨਾਂ ਨੂੰ ਤਾਂ ਪਤਾ, ਤੁਸੀਂ ਜਿਹੜੇ ਨਵੇਂ ਸਾਡੇ ਨਾਲ ਦਰਸ਼ਕ ਜੁੜੇ ਆ ਉਹਨਾਂ ਨੂੰ ਦੱਸੋ ਵੀ ਪੁਰਾਣੀ ਜ਼ਿੰਦਗੀ ਕਿਵੇਂ ਸੀ।
ਪੁਰਾਣੀ ਜ਼ਿੰਦਗੀ ਤਾਂ ਬਾਈ ਬਸ ਔਖਾਂ 'ਚ ਹੀ ਆ ਲੰਘੀ, ਸ਼ੁਰੂ ਤੋਂ ਹੀ ਕੋਈ ਸੁੱਖ ਦਾ ਸਾਹ ਨਹੀਂ ਵੇਖਿਆ ਮੈਂ ਤਾਂ, ਬਹੁਤ ਔਖਾਂ ਵੇਖੀਆਂ।
ਹੂੰ
ਜਦੋਂ ਆਪਦਾ ਜੀਵਨ ਸਾਥੀ ਜ਼ਿੰਦਗੀ 'ਚੋਂ ਚਲਿਆ ਜਾਵੇ ਤਾਂ ਫਿਰ ਇੱਕ ਹਿਸਾਬ ਨਾਲ ਔਰਤ ਦੀ ਜ਼ਿੰਦਗੀ 'ਚ ਹਨੇਰਾ ਹੋ ਜਾਂਦਾ, ਕਿਉਂਕਿ ਉਹੀ ਇੱਕ ਸੂਰਜ ਹੁੰਦਾ ਜਿਹਦੇ ਨਾਲ ਜ਼ਿੰਦਗੀ ਦੇ ਵਿੱਚ ਔਰਤ ਦੀ ਤੇ ਰੋਸ਼ਨੀ ਹੁੰਦੀ ਆ।
ਹੂੰ ਹੂੰ
ਤੇ ਜਦੋਂ ਆਪਦਾ ਜੀਵਨ ਸਾਥੀ ਚਲਿਆ ਗਿਆ ਤੇ ਫਿਰ ਤਾਂ ਉਹ ਤੋਂ ਬਾਅਦ ਤੁਹਾਨੂੰ ਪਤਾ ਹੀ ਆ, ਲੋਕਾਂ ਦਾ ਵੀ ਪਤਾ ਹੀ ਆ ਤੇ ਰੱਬ ਨੇ ਤਾਂ ਜਿਹੜੀ ਕਰੀ ਹੁੰਦੀ ਹੈ, ਚਲੋ ਉਹ ਤਾਂ ਜਿਹੜੀ ਕਰਮਾਂ 'ਚ ਲਿਖੀ ਹੋਣੀ ਹੋਣੀ ਆ, ਉਹਦੇ 'ਤੇ ਤਾਂ ਆਪਾਂ ਨੂੰ ਕੋਈ ਅਫਸੋਸ ਹੀ ਨਹੀਂ ਹੁੰਦਾ ਹਨਾ।
ਹੂੰ
ਚਲੋ ਜਿਹੜੀ ਕਰਤੀ ਪਰਮਾਤਮਾ ਨੇ, ਮੈਂ ਕਦੇ ਵੀ ਰੱਬ ਨੂੰ ਮਾੜਾ ਨਹੀਂ ਕਹਿੰਦੀ, ਜੋ ਕਰਦਾ ਚੰਗਾ ਕਰਦਾ।
ਹੂੰ
ਤੇ ਪਰ ਜਿਹੜੇ ਲੋਕ ਆ ਇਹ ਜਿਉਣ ਲਈ ਮਰਨ ਲਈ ਮਜਬੂਰ ਕਰ ਦਿੰਦੇ ਆ, ਜਿਉਣਾ ਨਹੀਂ ਦਿੰਦੇ ਗੇ ਔਰਤ ਨੂੰ, ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਵੀ ਬਹੁਤ ਜ਼ਿਆਦਾ ਔਖਾਂ ਵੇਖੀਆਂ ਮੈਂ, ਇੰਨੀਆਂ ਕੁ ਔਖਾਂ ਵੇਖੀਆਂ ਵੀ ਕਿਤੇ ਤਾਂ ਮੇਰਾ ਐਂ ਦਿਲ ਕਰਦਾ ਹੁੰਦਾ ਸੀ ਵੀ ਮੈਂ ਫਾਹਾ ਲੈ ਕੇ ਮਰ ਜਾਂ।
ਹੂੰ
ਫਿਰ ਮੈਂ ਆਪਦੇ ਜਵਾਕ ਵੱਲੀ ਵੇਂਹਦੀ, ਮੈਂ ਕਹਿੰਦੀ ਜੇ ਮੈਂ ਵੀ ਮਰ ਗਈ, ਇਹ ਤਾਂ ਮਾਂ ਪਿਓ ਵੱਲੋਂ ਗਿਆ, ਇਹ ਮਾਂ ਵੱਲੋਂ ਵੀ ਜਾਊਗਾ।
ਹੂੰ
ਵੀ ਇੰਨੇ ਕੁ ਮਾੜੇ ਹਾਲਾਤ ਵੇਖੇ ਮੈਂ, ਐਵੇਂ ਦਾ ਟਾਈਮ ਦੇਖਿਆ, ਬਹੁਤ ਜ਼ਿਆਦਾ ਔਖਾ। ਕੋਈ ਜ਼ਿੰਦਗੀ ਦੇ ਵਿੱਚ ਸੁੱਖ ਨਹੀਂ ਹੈਗਾ ਕੋਈ, ਬਹੁਤ ਤੰਗੀਆਂ ਹੀ ਤੰਗੀਆਂ, ਤੰਗੀਆਂ ਹੀ ਤੰਗੀਆਂ।
ਜਦੋਂ ਹੈ ਨਾ ਹਸਬੈਂਡ ਦੀ ਡੈਥ ਹੋ ਜੇ ਤੇ ਔਰਤ ਨੂੰ ਫਿਰ ਜਦੋਂ <clears throat> ਕੋਈ ਹੋਰ ਸਹਾਰਾ ਨਾ ਹੋਵੇ ਤਾਂ ਫਿਰ ਕੰਮ ਕਰਨਾ ਪੈਂਦਾ। ਕੰਮ 'ਚ ਵੀ ਫਿਰ ਔਰਤ ਨੂੰ ਹੈ ਨਾ ਇਹ ਕਿਹਾ ਜਾਂਦਾ ਵੀ ਜੇ ਕੰਮ 'ਤੇ ਜਾਂਦੀ ਹੈ ਤਾਂ ਤਾਂ ਵੀ ਗਲਤ ਕਹਿੰਦੇ, ਜੇ ਘਰੇ ਬੈਠੀ ਰਹਿੰਦੀ ਹੈ ਤਾਂ ਵੀ ਹੈ।
ਤਾਂ ਵੀ ਗਲਤ।
ਹੂੰ
ਹਾਂ, ਜੇ ਤਾਂ ਘਰੇ ਬੈਠ ਕੇ ਖਾ ਲਓ ਫਿਰ ਕਹਿ ਦਿੰਦਾ ਅਗਲਾ, ਲੈ ਤਾਂ ਘਰੋਂ ਸਾਰਾ ਦਿਨ ਨਿਕਲਦੀ ਨਹੀਂ, ਪਤਾ ਨਹੀਂ ਖਾਂਦੀ ਕਿੱਥੋਂ ਆ।
ਹੂੰ
ਜੇ ਕੰਮ ਤੇ ਜਾਓ ਫਿਰ ਅਗਲਾ ਕਹਿ ਦਿੰਦਾ, ਲੈ ਇਹਨੂੰ ਤਾਂ ਨਾ ਕੋਈ ਸ਼ਾਦੀ ਨਾ ਗਮੀ ਨਾ, ਤਾਂ ਚੱਕਦੀ ਡੱਬਾ ਨਿੱਤ ਤੁਰ ਜਾਂਦੀ ਹੈ, ਚੱਕਦੀ ਡੱਬਾ ਨਿੱਤ ਤੁਰ ਜਾਂਦੀ। ਫਿਰ ਉਹ ਕਰੂ ਤੇ ਕਰੂ ਕੀ? ਉਹੀ ਤਾਂ ਹੀ ਕਹਿੰਦੇ ਹੁੰਦੇ ਨਾ ਸਿਆਣੇ ਵੀ ਦਾਤੀ ਨੂੰ ਇੱਕ ਪਾਸੇ ਦੰਦੇ ਤੇ ਦੁਨੀਆਂ ਨੂੰ ਦੋਹੀਂ ਪਾਸੇ ਆ।
ਹੂੰ
ਇਸੇ ਕਰਕੇ ਕਹਿੰਦੇ ਆ ਲੋਕ ਵੀ ਦਾਤੀ ਨੂੰ ਇੱਕ ਪਾਸੇ ਤੇ ਦੁਨੀਆਂ ਨੂੰ ਦੋਹੀਂ ਪਾਸੇ ਦੰਦੇ ਆ। ਫਿਰ ਬੰਦਾ ਕਰੂ ਤੇ ਕਰੂ ਕੀ? ਬਹੁਤ ਔਖਾ ਵੇਖੀਆਂ ਮੈਂ। ਕਹਿੰਦੀ ਵੀ ਜਿੰਨੇ ਸੈਲਰ ਆ ਮੈਨੂੰ ਸਾਰੇ ਸੈਲਰਾਂ ਦੇ ਨਾਵਾਂ ਦਾ ਪਤਾ, ਸਾਰੇ ਸੈਲਰਾਂ ਦਾ, ਜਿੰਨੇ ਸਾਡੇ ਆ ਬਾਘੇ ਪੁਰਾਣੇ ਦੇ ਏਰੀਏ 'ਚ ਸੈਲਰ ਆ ਨਾ, ਬਾਘੇ ਪੁਰਾਣੇ ਦਾਣਾ ਫੈਕਟਰੀ ਆ, ਉਹ ਫੈਕਟਰੀ ਦਾ ਵੀ ਮੈਨੂੰ ਪਤਾ।
ਹੂੰ
ਸਾਰੇ ਕਿਸੇ ਦੇ ਸੈਲਰ ਦਾ ਨਾਂ ਪੁੱਛ ਲਓ, ਮੈਨੂੰ ਸਾਰੇ ਸੈਲਰਾਂ ਦੇ ਨਾਵਾਂ ਦਾ ਪਤਾ ਵੀ ਮੇਰੀ ਸਾਰੇ ਸੈਲਰਾਂ 'ਚ ਦਿਹਾੜੀ ਕੀਤੀ ਹੋਈ ਆ।
ਹੂੰ
ਇੱਧਰ ਇੱਕ ਆ ਪੁਰਾਣੇ ਲੰਗਿਆਂ ਨੇ ਬਾਬਾ ਫਰੀਦ ਸੈਲਰ, ਉੱਥੇ ਵੀ ਮੈਂ 7-8 ਸਾਲ ਲੱਗੀ ਰਹੀ ਹਾਂ ਕੰਮ 'ਤੇ, ਉੱਥੇ ਵੀ ਮੈਂ ਦਿਹਾੜੀ ਕੀਤੀ ਹੈ।
ਹੂੰ ਹੂੰ
ਉਦੋਂ 150 ਰੁਪਈਆ ਦਿੰਦੇ ਸੀ ਦਿਹਾੜੀ ਦਾ, ਜਿਹੜੇ ਟਾਈਮਾਂ ਦੀ ਮੈਂ ਕੰਮ ਕਰਦੀ ਹਾਂ। ਅੱਜ ਤੋਂ 18 ਸਾਲ ਪਹਿਲਾਂ ਦੀ ਮੈਂ ਦਿਹਾੜੀਆਂ ਕਰਦੀ ਹਾਂ। ਅਤੇ ਮਤਲਬ ਕਿ ਜਿਹੜਾ ਆਹ ਹਾਲਾਤ ਆਏ ਹੋ ਗਏ, ਇਹ ਕਿਉਂ ਹੋ ਗਏ ਵੀ ਮੈਂ 2 ਆਪਰੇਸ਼ਨ ਹੋ ਗਏ ਮੇਰੇ, ਇਹਨਾਂ ਕਰਕੇ ਮੇਰੇ ਹਾਲਾਤ ਥੋੜ੍ਹੇ ਜਿਹੇ ਜ਼ਿਆਦਾ ਵੀ ਉਲਝ ਗਈ ਤਾਣੀ ਜੀ, ਕਿਉਂਕਿ ਆਪਰੇਸ਼ਨਾਂ 'ਤੇ ਤੁਹਾਨੂੰ ਪਤਾ ਵਾ ਪ੍ਰਾਈਵੇਟ ਹਸਪਤਾਲਾਂ 'ਚ ਕਿੰਨੇ ਪੈਸੇ ਲੱਗਦੇ ਆ। ਫਿਰ ਮੈਂ ਦਵਾਈਆਂ ਵੀ ਖਾਂਦੀ ਰਹੀ, ਬਹੁਤ ਪੈਸਾ ਦਵਾਈਆਂ 'ਤੇ ਵੀ ਪੱਟਿਆ।
ਹੂੰ ਹੂੰ
ਅਤੇ ਫਿਰ ਹਾਨੀ ਸਾਰ ਨੂੰ ਮੈਨੂੰ ਆਪਰੇਸ਼ਨ ਹੀ ਕਰਾਉਣੇ ਪਏ। 3 ਸਾਲਾਂ ਦੇ ਵਿੱਚ ਦੀ ਮੇਰੇ 2 ਆਪਰੇਸ਼ਨ ਹੋ ਗਏ। ਫਿਰ ਜਿਹੜਾ 6-6 ਮਹੀਨੇ ਕੰਮ ਛੱਡਿਆ ਉਹ ਵੱਖਰਾ, ਅਤੇ ਫਿਰ ਸੰਨ ਤਾਂ ਇੱਕ ਦਿਹਾੜੀ ਮੈਂ ਕਿੱਥੇ ਇੱਕ ਦਿਹਾੜੀ ਛੱਡਣ ਵਾਲੀ ਨਹੀਂ ਸੀ ਬੁੜੀ।
ਹੂੰ
ਮੈਂ ਕਹਿਣਾ ਇੱਕ ਦਿਹਾੜੀ ਵੀ ਮੈਂ ਮਰ ਗਈ ਨਾ ਮੇਰੀ ਤੇ ਮੈਨੂੰ ਔਖਾ ਹੋ ਜਾਊਗਾ, ਤੇ ਕਿੱਥੇ ਮੈਂ 6-6 ਮਹੀਨੇ 2 ਵਾਰੀ ਘਰੇ ਬਹਿ ਕੇ ਗੁਜ਼ਾਰੇ, ਤੇ ਫਿਰ ਉਹ ਸੰਨ ਕਿੱਥੇ ਰਲਦਾ, ਇੰਨਾ ਘਾਟਾ ਕਿੱਥੇ ਪੂਰਾ ਹੁੰਦਾ।
ਹੂੰ।
ਕਿਹੜਾ ਕੋਈ ਫਸਲ ਆ ਵੀ ਵੱਢ ਕੇ ਸੁੱਟ ਦਿਆਂਗੇ ਮੰਡੀ 'ਤੇ, ਚੱਲ ਆਪਦਾ ਕੋਈ ਘਾਟਾ ਪੂਰਾ ਹੋ ਜਾਊਗਾ।
ਤੁਸੀਂ ਢਾਬੇ 'ਤੇ ਵੀ ਹੈ ਨਾ ਭਾਂਡੇ ਮਾਂਜਣ ਤੱਕ ਦੇ ਵੀ ਕੰਮ ਕੀਤੇ?
ਭਾਂਡੇ ਵੀ ਮਾਂਜੇ ਉੱਥੇ, ਉਹਨਾਂ ਨੇ ਮੈਨੂੰ ਹਟਾਤਾ ਸੀਗਾ ਉੱਥੋਂ।
ਹੂੰ।
ਕਹਿੰਦੇ ਤੁਸੀਂ ਵੀਡੀਓ ਪਾਉਂਦੇ ਆ, ਤੁਸੀਂ ਮਤਲਬ ਕਿ ਗਰੀਬੀ ਦਿਖਾਉਂਦੇ ਆ ਤੇ ਵੀ ਤੁਸੀਂ ਹਟ ਜਾਓ, 5000 ਰੁਪਈਆ ਦੇਵਾਂਗੇ ਅਸੀਂ ਮਹੀਨੇ ਦਾ।
ਹੂੰ।
ਤੇ ਸਾਰਾ ਦਿਨ ਕਮਲੇ ਹੋਏ ਰਹੀਦਾ ਸੀਗਾ। ਫਿਰ ਮੈਂ ਕਿਹਾ ਘੱਟ ਤੋਂ ਘੱਟ 10,000 ਰੁਪਈਆ ਤਾਂ ਹੋਵੇ।
ਹੂੰ।
ਤੇ ਕਹਿੰਦੇ ਸਾਨੂੰ ਚੰਗਾ ਨਹੀਂ ਲੱਗਦਾ, ਸਾਡੇ ਰਿਸ਼ਤੇਦਾਰ ਐਂ ਕਹਿੰਦੇ ਆ, ਸਾਡੇ ਰਿਸ਼ਤੇਦਾਰ ਜਿਉਂ ਕਹਿੰਦੇ ਆ ਵੀ ਤੁਸੀਂ ਹਟ ਜਾਓ। ਫਿਰ ਮੈਂ ਉੱਥੋਂ ਹਟਾਤਾ ਸੀ ਉਹਨਾਂ ਨੇ, ਮੈਂ ਹਟ ਗਈ।
ਨਾਲੇ ਤੁਸੀਂ ਉਹਨਾਂ ਨੂੰ ਗੱਲ ਕਰਕੇ ਹੀ ਲੱਗੇ ਸੀ ਹਨਾ?
ਹਾਂ, ਗੱਲ ਕਰਕੇ ਲੱਗੀ ਸੀਗੀ ਮੈਂ।
ਤੇ ਗਰੀਬੀ ਕਿ ਜੇ ਮੈਂ ਅਮੀਰ ਹੁੰਦੀ ਤਾਂ ਮੈਂ ਇੱਥੇ ਭਾਂਡੇ ਮਾਂਜਣ ਤੇ ਲੱਗਦੀ ਹਾਂ।
ਹਾਂ, ਢਾਬੇ ਤੇ ਕਾਹਤੋਂ ਲੱਗਦੀ ਹੈ, ਫਿਰ ਉਹ ਤਾਂ ਅਗਲੇ ਦੀ ਸੋਚ ਆ, ਜਿਹਦੇ ਮਾੜਾ ਟਾਈਮ ਲੰਘਿਆ ਹੁੰਦਾ ਉਹਨੂੰ ਪਤਾ ਹੁੰਦਾ।
ਹੂੰ।
ਮੈਂ ਤਾਂ ਵੀ ਕਹਿੰਦੀ ਹੁੰਦੀ ਆ ਜਿਹੜਾ ਬੰਦਾ ਤਕੜਾ ਖਣੀ ਉਹਨੂੰ ਗਰੀਬੀ ਦਾ ਪਤਾ ਹੀ ਨਹੀਂ।
ਹੂੰ।
ਟਾਈਮ 'ਚੋਂ ਤਾਂ ਹਰੇਕ ਇਨਸਾਨ ਹੀ ਮਾੜੇ 'ਚੋਂ ਲੰਘਿਆ ਹੁੰਦਾ, ਕੋਈ ਜੰਮਦਾ ਤਾਂ ਨਹੀਂ ਅਮੀਰ ਹੁੰਦਾ ਗਾ, ਇਹ ਤਾਂ ਆਪਾਂ ਨੂੰ ਸਮੇਂ 'ਚੋਂ ਗੁਜ਼ਰਨਾ ਪੈਂਦਾ ਏ।
ਹੂੰ। ਉਹਨੂੰ ਤਾਂ ਸ਼ਾਇਦ ਲੋਕਾਂ ਨੂੰ ਇਹ ਵੀ ਲੱਗਣ ਲੱਗ ਜਾਂਦਾ ਵੀ ਪਤਾ ਨਹੀਂ ਦਿਖਾਵਾ ਹੀ ਹੈ, ਕਿਸੇ ਦੀ ਜ਼ਿੰਦਗੀ ਦਾ ਪਤਾ ਨਹੀਂ ਵੀ ਕਿੰਨੀ ਔਖੀ ਲੰਘ ਰਹੀ।
ਬਹੁਤ ਔਖੀ ਆ ਬਾਈ ਜ਼ਿੰਦਗੀ, ਬਹੁਤ ਔਖੀ ਆ।
ਹੂੰ।
ਮੰਨ ਕੇ ਚੱਲੋ ਵੀ ਜਿੱਥੇ ਹੁਣ ਬੰਦਾ ਵੀ ਹੈ ਨਹੀਂ ਘਰ 'ਚ ਕਮਾਈ ਵਾਲਾ, ਤੇ ਦੱਸੋ ਉੱਥੇ ਗੁਜ਼ਾਰਾ ਕਿੰਨਾ ਔਖਾ ਹੁੰਦਾ ਹੋਊਗਾ।
ਹੂੰ।
ਹੁਣ ਤੁਸੀਂ ਬੰਦਿਆਂ ਵਾਲਿਆਂ ਘਰਾਂ 'ਚ ਵੀ ਜਾਂਦੇ ਆ ਵੀ ਜਿਨ੍ਹਾਂ ਦੇ ਬੰਦੇ ਕਮਾਊ ਆ, 5-500 ਆਥਣ ਨੂੰ ਲਿਆਉਂਦੇ ਆ।
ਹੂੰ।
ਹੁਣ ਜਵਾਕ ਆ, ਜਵਾਕ ਪਹਿਲਾਂ ਮੇਰਾ 3500 ਰੁਪਈਏ ਤੇ ਆ ਸਾਹਮਣੇ ਦੁਕਾਨ ਆਪਣੇ ਇੱਥੇ ਲਾਇਆ ਸੀਗਾ।
ਹੂੰ।
ਉਹ ਤੋਂ ਬਾਅਦ 'ਚ ਫਿਰ ਇਹ ਮਲਵਈ ਗਿੱਧੇ ਵਾਲਿਆਂ 'ਚ ਵੜ ਗਿਆ। ਚੱਲ ਉੱਥੇ ਵੀ ਹੁਣ ਕਿਹੜਾ ਲਗਾਤਾਰ ਨਿੱਤ ਨੱਚਣਾ ਕਿਤੇ ਸੌਖਾ ਬੇਗਾਨੇ ਲੋਕਾਂ ਦੇ ਮੂਹਰੇ।
ਹੂੰ। ਨਾਲੇ ਊਂ ਵੀ ਇਹ 2-4 ਮਹੀਨਿਆਂ ਦਾ ਹੀ ਕੰਮ ਹੈ।
ਹਾਂ, ਤੇ ਬਾਅਦ 'ਚ ਫਿਰ ਜਦੋਂ ਕੰਮ ਰੁਕ ਜਾਂਦਾ, ਫਿਰ ਮੈਂ ਮਜਬੂਰੀ ਕਰਕੇ ਉਹਨੂੰ ਕੋਈ ਕੰਮ ਵੀ ਨਹੀਂ ਸਿਖਾ ਸਕੀ ਵੀ ਮੇਰੀ ਘਰ ਦੀ ਮਜਬੂਰੀ ਸੀ।
ਹੂੰ। ਹੂੰ।
ਮੈਂ ਪਹਿਲਾਂ ਤੋਂ ਪਹਿਲਾਂ ਦੁਕਾਨ ਤੇ ਲਾ ਛੱਡਿਆ, ਫਿਰ ਮਲਵਈ ਗਿੱਧੇ 'ਚ ਚੱਲ ਨਿਕਲ ਗਿਆ, ਆਪ ਹੀ ਸਿੱਖ ਸੁੱਖ ਗਿਆ, ਨੱਚਣ ਲੱਗ ਗਿਆ।
ਹੂੰ।
ਚਲੋ ਹੁਣ ਜਾਂਦਾ ਕਦੇ ਦਿਹਾੜੀ ਆ ਗਈ ਕਿਤੇ ਵਿਹਲਾ, ਹੁਣ ਕੱਲ੍ਹ ਦਾ ਆਇਆ ਹੋਇਆ ਤੇ ਘਰੇ ਹੁਣ ਵਿਹਲਾ, ਪਤਾ ਨਹੀਂ ਕਿੱਦੇ ਕੋਈ ਸਾਈ ਆਉਣੀ ਆ ਤੇ ਕਿੱਦੇ ਜਾਊਗਾ।
ਹੂੰ।
ਤੇ ਨਹੀਂ ਓਨੇ ਦਿਨ ਵਿਹਲਾ ਤੇ ਚੱਲ ਜੇ ਕੋਈ ਕੰਮ ਸਿਖਾ ਲੈਂਦੀ, ਮੈਂ ਮਜਬੂਰੀ 'ਚ ਫਿਰ ਨਹੀਂ ਸਿਖਾਇਆ ਗਿਆ, ਕੀ ਕਰਗੇ।
ਹੂੰ।
ਮਜਬੂਰੀ ਆਂਦੇ ਹੁੰਦੇ ਆ ਮਾਰ ਜਾਂਦੀ ਆ ਬੰਦੇ ਨੂੰ। ਜੀ ਤਾਂ ਕਰਦਾ ਸੀਗਾ ਵੀ ਪੜ੍ਹ ਜਾਂਦਾ 12 ਤੇ ਫਿਰ ਮੈਨੂੰ 8ਵੀਂ 'ਚੋਂ ਹਟਾਉਣਾ ਪਿਆ ਮਜਬੂਰੀ ਕਰਕੇ।
ਉਹਦੇ ਆਰਥਿਕ ਹਾਲਾਤ ਮਾੜੇ ਸੀ ਤਾਂ ਕਰਕੇ ਫਿਰ ਸਕੂਲੋਂ ਵੀ ਹਟਾਉਣਾ।
ਹਟਾਉਣਾ ਪਿਆ। ਹੋਰ ਮਜਬੂਰੀਆਂ ਬਾਈ ਮਾਰ ਜਾਂਦੀਆਂ ਬੰਦੇ ਨੂੰ, ਵੇਖਣ ਵਾਲੇ ਨੂੰ ਤਾਂ ਐਂ ਲੱਗਦਾ ਹੁਣ ਰੀਲਾਂ ਜੇ ਹੁਣ ਮੈਂ ਰੋ ਰੋ ਕੇ ਰੀਲਾਂ ਪਾਈ ਜਾਵਾਂ, ਫਿਰ ਅਗਲਾ ਕਹਿੰਦਾ ਲੈ ਦੱਸ ਇਹ ਤਾਂ ਰੋਂਦੀ ਰਹਿੰਦੀ ਆ।
ਹੂੰ। ਹੂੰ।
ਫਿਰ ਉਹੀ ਗੱਲ ਵਾਂਗੂ ਵੀ ਜਿਹੋ ਜਿਹਾ ਆਪਦਾ ਮਾਹੌਲ ਹੁੰਦਾ ਉਹ ਜਿਹਾ ਕਈ ਵਾਰੀ ਕੋਈ ਸਮਝਦਾ ਵੀ ਨਹੀਂ। ਜੇ ਆਪਾਂ ਰੀਲਾਂ 'ਚ ਦਿਖਾਈਏ ਵੀ ਅਸੀਂ ਐਵੇਂ ਦੇ ਹਾਲਾਤ, ਅਗਲਾ ਰੀਲ ਲਾਈਕ ਕਰਦਾ ਜਾਂ ਨਹੀਂ ਕਰਦਾ, ਗਾਂਹ ਲੰਘਾ ਦਿੰਦਾ।
ਹੂੰ।
ਫਿਰ ਹੁਣ ਕੀ ਕਹੀਏ ਲੋਕਾਂ ਨੂੰ ਵੀ ਅਸੀਂ ਔਖੇ ਹਾਂ, ਜੇ ਉਹੀ ਗੱਲ ਰੋਈ ਜਾਜੇ ਤਾਂ ਬਾਈ ਕੋਈ ਚੁੱਪ ਵੀ ਨਹੀਂ ਕਰਾਉਣ ਆਉਂਦਾ।
ਜ਼ਿਆਦਾ ਮੈਨੂੰ ਲੱਗਦਾ ਮਜ਼ਾਕ ਉਡਾਉਂਦੇ ਆ, ਕੋਈ ਉਹ ਤਾਂ ਨਹੀਂ ਕਰਨ ਆਉਂਦੇ, ਮਦਦ ਨਹੀਂ ਕਰਨ ਆਉਂਦੇ।
ਹਾਂ, ਕੋਈ ਨਹੀਂ। ਸਾਡਾ ਕੁਛ ਦਿਨ ਪਹਿਲਾਂ ਕਿਸੇ ਨੇ ਨੰਬਰ ਲਿਆ ਕੇ ਅਸੀਂ ਤੁਹਾਡੀ ਹੈਲਪ ਕਰਨੀ ਆ, ਤੇ ਉਹਨੂੰ ਫੋਨ ਲਾਇਆ ਮੁੰਡੇ ਨੂੰ, ਜਿਹੜਾ ਮੁੰਡਾ ਸਾਡੇ ਇੱਥੇ ਟੂਟੀਆਂ ਆਹ ਲਾ ਕੇ ਗਿਆ ਸੀ ਪਾਣੀ ਵਾਲੀਆਂ, ਉਹਨੂੰ ਫੋਨ ਕਰਿਆ ਤੇ ਉਹ ਕਹਿੰਦਾ ਵੀ ਤੁਸੀਂ ਮੇਰੇ ਖਾਤੇ 'ਚ ਕਿ ਪੈਸੇ ਪਾ ਦਿਓ।
ਹੂੰ। ਹੂੰ।
ਉਹਨੂੰ ਕਹਿੰਦੇ ਨਹੀਂ ਸਾਨੂੰ ਕੋਈ ਸਬੂਤ ਚਾਹੀਦਾ ਗੇ ਤੇ ਵੀ ਤੁਸੀਂ ਉਹਨਾਂ ਦਾ ਨੰਬਰ ਦਿਓ, ਤੇ ਉਹਨੇ ਮੁੰਡੇ ਦਾ ਨੰਬਰ ਦੇ ਤਾ।
ਹੂੰ। ਹੂੰ।
ਮੁੰਡੇ ਨਾਲ ਗੱਲ ਕੀਤੀ ਤੇ ਮੁੰਡਾ ਆਂਦਾ ਤੁਸੀਂ ਮੇਰੇ ਖਾਤੇ 'ਚ ਪਾ ਦਿਓ ਵੀ ਤੁਹਾਨੂੰ ਮੈਂ ਅਕਾਊਂਟ ਨੰਬਰ ਭੇਜ ਦਿੰਦਾ। ਕਹਿੰਦੇ ਨਹੀਂ ਸਾਨੂੰ ਕੋਈ ਸਬੂਤ ਚਾਹੀਦਾ। ਆਖੇ ਆਪਦੀ ਮੰਮੀ ਨਾਲ ਗੱਲ ਕਰਾ। ਚਲੋ ਮੇਰੇ ਨਾਲ ਗੱਲ ਕੀਤੀ ਤੇ ਅਸੀਂ ਮੁੰਡੇ ਦਾ ਹੀ ਨੰਬਰ WhatsApp ਕਰਤਾ।
ਹੂੰ।
ਕਰਕੇ ਤੇ ਉਹਦੇ ਤੇ ਅਸੀਂ ਉਹਨਾਂ ਨੂੰ ਸਕੈਨਰ ਭੇਜਤਾ ਤੇ ਬਾਅਦ 'ਚੋਂ ਔਨਲਾਈਨ ਹੀ ਨਹੀਂ ਹੋਏ। ਪਤਾ ਨਹੀਂ ਕਿਉਂ ਉਹਨਾਂ ਨੇ ਨੰਬਰ ਮੰਗਿਆ, ਕਿਉਂ ਉਹਨਾਂ ਨੇ ਖਾਤਾ ਮੰਗਿਆ, ਕੀ ਗੱਲ ਸੀ ਕਿ ਤੁਹਾਨੂੰ ਪੈਸੇ ਪਾਉਣੇ ਆ ਕੈਨੇਡਾ 'ਚੋਂ ਕਿਸੇ ਨੇ, ਤੇ ਬਾਅਦ 'ਚ ਕਿਹਨੇ ਪਾਉਣੇ ਸੀਗੇ ਵੀ ਤੁਹਾਡੇ ਅਸੀਂ ਹਾਲਾਤ ਵੇਖਦੇ ਐਂ। ਕਿਤੇ ਪਤਾ ਨਹੀਂ ਹੁੰਦਾ ਹਾਲਾਤਾਂ ਦਾ ਤਾਂ ਬੰਦੇ ਨੂੰ ਜੱਜ ਕਰ ਲੈਂਦਾ ਬੰਦਾ ਵੀ ਐਂ ਨਹੀਂ ਹੁੰਦਾ ਕੋਈ ਵੀ ਪਤਾ ਨਹੀਂ ਹੁੰਦਾ, ਪਤਾ ਹੁੰਦਾ ਸਾਰਾ। ਪਰ ਕਈ ਲੋਕ
ਮਦਦ ਦੇ ਨਾਮ ਤੇ ਵੀ ਲੋਕ ਵੈਸੇ ਗਲਤ ਮਨਸ਼ਾ ਰੱਖ ਕੇ ਕਾਲ ਕਰਦੇ ਆ।
ਹਾਂ, ਕਈ ਬੰਦੇ ਨਾ, ਕਈ ਲੋਕ ਵੇਖ ਕੇ ਵੀ ਕੋਈ ਕਿਸੇ ਚੀਜ਼ ਨੂੰ ਅਣਦੇਖਿਆ ਕਰ ਦਿੰਦੇ, ਅਗਲਾ ਕਹਿੰਦਾ ਸਾਡਾ ਆਉਂਦੀਆਂ ਹੀ ਰਹਿੰਦੀਆਂ ਰੀਲਾਂ, ਪਰ ਕਿਸੇ ਦੇ ਮਨ ਦੀ ਮਜਬੂਰੀ ਨੂੰ ਕੌਣ ਸਮਝਦਾ ਅੱਜ ਕੱਲ੍ਹ। ਵੀ ਮੈਂ ਕਿਸੇ ਨੂੰ ਦੋਸ਼ ਨਹੀਂ ਦਿੰਦੀ, ਕਿਸੇ ਸਮਾਜ ਨੂੰ ਨਹੀਂ ਕਹਿੰਦੀ ਹਨਾ, ਮੈਂ ਲੋਕਾਂ ਨੂੰ ਕਵਾਂ ਵੀ ਮੇਰੀ ਮਦਦ ਨਹੀਂ ਕਰਦੇ, ਮੈਂ ਤਾਂ ਸਰਕਾਰਾਂ ਨੂੰ ਗਲਤ ਮੰਨਦੀ ਹਾਂ।
ਹੂੰ
ਤੁਸੀਂ ਐਂ ਦੇਖੋ ਵੀ ਕਈ ਵਾਰੀ ਦਸਾਂ ਦਸਾਂ ਕਿੱਲਿਆਂ ਵਾਲੇ ਵੀ ਲਈ ਜਾਂਦੇ ਪੈਨਸ਼ਨਾਂ, ਲਈ ਜਾਂਦੇ, ਇਹ ਗੱਲ ਝੂਠ ਨਹੀਂ, ਇਹ ਸੱਚ ਆ।
ਹੂੰ ਹੂੰ
ਦਸਾਂ ਦਸਾਂ ਕਿੱਲਿਆਂ ਵਾਲੇ ਪੈਨਸ਼ਨਾਂ ਲਈ ਜਾਂਦੇ, ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਵਾਲੇ ਪੈਨਸ਼ਨਾਂ ਲਈ ਜਾਂਦੇ ਆ। ਇਹ ਸਰਕਾਰ ਨੂੰ ਚਾਹੀਦਾ ਜਾਂਚ ਪੜਤਾਲ ਕਰਨੀ ਚਾਹੀਦੀ ਆ।
ਹੂੰ
ਹਾਂ, ਜੇ ਕੋਈ ਵਿਧਵਾ ਔਰਤ ਆ, ਚਾਹੇ ਦੁੱਖ ਘਰੋਂ ਜੀ ਗਏ ਦਾ ਸਭ ਨੂੰ ਹੁੰਦਾ ਵਾ, ਜੇ ਕੋਈ ਵਿਧਵਾ ਔਰਤ ਆ ਨਾ, ਚਾਹੇ ਉਹ ਕਿਸੇ ਅਮੀਰ ਘਰ ਦੀ ਆ ਚਾਹੇ ਉਹ ਗਰੀਬ ਘਰ ਦੀ, ਉਹਦੀ ਵੀ 5000 ਪੈਨਸ਼ਨ ਚਾਹੀਦੀ, ਤੇ ਜਿਹੜੀ ਗਰੀਬ ਘਰ ਦੀ ਉਹਦੀ ਵੀ, ਉਹਦੇ ਤੋਂ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ, ਕਿਉਂਕਿ ਜਿਹੜੀ ਔਰਤ ਦਾ ਬੰਦਾ ਮਰ ਗਿਆ ਉਹ ਕਿਤੋਂ ਪੈਸੇ ਮੰਗੂਗੀ?
ਹੂੰ
ਜੇ ਉਹਦੇ ਖਾਤੇ 'ਚ ਉਹ 5000 ਪਾਊਗੀ ਸਰਕਾਰ, ਉਹ ਕੱਢ ਕੇ ਕੋਈ ਆਪਦਾ ਲੀੜਾ ਕੱਪੜਾ ਲੈ ਲੂ, ਕੋਈ ਆਪਦੇ ਬੱਚਿਆਂ ਦਾ ਕੋਈ ਚਾਅ ਲਾਡ ਪੂਰਾ ਕਰ ਦੂ, ਕੋਈ ਚੀਜ਼ ਬੱਚਿਆਂ ਨੇ ਤਾਂ ਮੰਗਣੀ ਹੁੰਦੀ ਹਰ ਇੱਕ ਚੀਜ਼, ਉਹਨਾਂ ਨੂੰ ਕੀ ਪਤਾ ਵੀ ਕੀ ਕਿੱਥੋਂ ਆਉਣੀ ਹੈ ਚੀਜ਼ ਕਿੱਥੋਂ ਨਹੀਂ, ਹਨਾ। ਤੇ 25-2500 ਜਵਾਕਾਂ ਦੀ ਪੈਨਸ਼ਨ ਚਾਹੀਦੀ, 25-2500 ਨਾ ਦੇਣ, ਦੋ ਜਵਾਕਾਂ ਦੀ 15-1500 ਲਾ ਦੇਣ, ਤੇ ਪਰ ਔਰਤ ਦੀ ਜਿਹੜੀ ਵਿਧਵਾ ਔਰਤ ਆ ਨਾ, ਉਹਦੀ 5000 ਚਾਹੀਦੀ ਪੈਨਸ਼ਨ ਆਉਣੀ, ਆਪਦਾ ਘਰ ਦਾ ਗੁਜ਼ਾਰਾ ਸੌਖਾ। ਹੁਣ ਮੇਰੇ ਵਰਗੀ ਬਿਰ ਬਿਰ ਕਰਦੀ ਫਿਰਦੀ ਰਹਿੰਦੀ ਆ ਚੀਜ਼ ਵਕਤ ਨੂੰ, ਜਦੋਂ ਕੋਲੇ ਨਹੀਂ ਹੁੰਦਾ ਤੇ ਫਿਰ ਬਿਰ ਬਿਰ ਹੀ ਕਰਨੀ ਆ। ਹੁਣ 1500 ਮਹੀਨੇ ਦੀ ਪੈਨਸ਼ਨ ਆਉਂਦੀ ਆ, ਤੇ ਜੇ ਝਾੜੂ ਪੋਚਾ ਕਰਦੇ ਆ ਬਾਈ ਕੋਈ 1500 ਤੋਂ ਵੱਧ ਕੋਈ 1 ਰੁਪਈਆ ਨਹੀਂ ਦਿੰਦਾ।
ਹੂੰ ਹੂੰ
ਕਈ ਲੋਕ ਤਾਂ ਕਹਿੰਦੇ 1000 ਰੁਪਈਆ ਦੇ ਦਿਆਂਗੇ, ਲੈ ਝਾੜੂ ਪੋਚਾ ਹੀ ਲਾਉਣਾ ਕਿੱਡੀ ਕੁ ਗੱਲ ਆ, ਝਾੜੂ ਪੋਚਾ ਲਾਉਣਾ ਬਹੁਤ ਔਖਾ ਹੈ।
ਹੂੰ। ਸਾਰਾ ਦਿਨ ਲੱਗ ਜਾਂਦਾ।
ਹੈਂ, ਠੰਡੇ ਪਾਣੀ 'ਚ ਹੱਥ ਮਾਰਨੇ, ਪਹਿਲਾਂ ਅਗਲੇ ਦੇ ਝਾੜੂ ਲਾਓ, ਅੰਦਰਾਂ 'ਚ ਜਾ ਕੇ ਬਾਰ ਬਾਰੀਆਂ ਝਾੜੋ, ਫਿਰ ਪੋਚਾ ਲਾਓ, ਕਿੰਨੇ ਕੰਮ ਬਣ ਜਾਂਦੇ। ਅਗਲੇ ਨੇ ਤਾਂ ਇੱਕ ਝਾੜੂ ਪੋਚੇ ਦੀ ਗੱਲ ਕਰਨੀ, ਬਾਅਦ 'ਚ ਅਗਲਾ 50 ਕੰਮ ਗਿਣਾਉਂਦਾ।
ਫਿਰ ਵੀ ਇੱਜ਼ਤ ਨਹੀਂ ਕਰਦੇ।
ਹੈਂ, ਤੇ ਕੁੱਤੇ ਜਿੰਨੀ ਕਦਰ ਨਹੀਂ ਬੰਦੇ ਦੀ ਇੱਥੇ ਪੰਜਾਬ ਦੇ ਵਿੱਚ ਤਾਂ, ਤਾਂਹੀਓ ਲੋਕ ਬਾਹਰ ਨੂੰ ਜਾਂਦੇ ਆ। ਕੀ ਕਰਗੇ ਫਿਰ, ਹੁਣ ਮਜਬੂਰੀ ਆ, ਜਦੋਂ ਸਰਕਾਰਾਂ ਹੀ ਉਹ ਜਿਹੀਆਂ ਵਾ ਫਿਰ ਕਿਸੇ ਨੂੰ ਦੋਸ਼ ਕੀ, ਇੱਕ ਪੈਸਾ ਖੋਟਾ ਆਪਦਾ ਤੇ ਬਾਣੀਏ ਨੂੰ ਕੀ ਦੋਸ਼, ਜਦੋਂ ਸਰਕਾਰਾਂ ਹੀ ਉਹ ਜਿਹੀਆਂ ਫਿਰ ਹੁਣ ਕਿਸੇ ਨੂੰ ਕੀ ਕਹੀਏ। ਹੈਂ, ਜੇ ਸਰਕਾਰ ਚੱਜ ਦੀ ਹੋਵੇ, ਵਿਧਵਾ ਔਰਤ ਲਈ ਤਾਂ ਕਦੇ ਕੋਈ ਖਿਆਲ ਹੀ ਨਹੀਂ ਕਰਦਾ। ਕਦੇ ਇੰਨੇ ਸਿੰਗਰ ਗੀਤ ਗਾਉਂਦੇ ਆ, ਕਦੇ ਕਿਸੇ ਵਿਧਵਾ ਔਰਤ ਦਾ ਜ਼ਿਕਰ ਕਰਦਾ ਵੇਖਿਆ ਕੋਈ ਵੀ ਗੀਤ ਦੇ ਵਿੱਚ ਕਿਸੇ ਨੇ ਵਿਧਵਾ ਔਰਤ ਦਾ ਜ਼ਿਕਰ ਕੀਤਾ ਜਾਂ ਕੋਈ ਇਹਨਾਂ ਦੀ ਜ਼ਿੰਦਗੀ ਬਾਰੇ ਸੋਚਿਆ ਕਿਸੇ ਨੇ, ਸੋਚ ਕੇ ਕੋਈ ਬੰਦਾ ਬੋਲਿਆ ਵੀ ਹਾਂ ਵਿਧਵਾ ਔਰਤ ਦੀ ਜ਼ਿੰਦਗੀ ਐਵੇਂ ਦੀ ਹੁੰਦੀ ਹੈ ਜਾਂ ਕਿਵੇਂ ਦੀ? ਕਦੇ ਵੀ ਮੈਂ ਤਾਂ ਅੱਜ ਤੱਕ ਕੋਈ ਰੀਲ ਵੇਖੀ ਨਹੀਂ ਵੀ ਕਿਸੇ ਨੇ ਕੋਈ ਵਿਧਵਾ ਤੇ ਕੋਈ ਚਾਰ ਲਫ਼ਜ਼ ਬੋਲੇ ਹੋਣਗੇ।
ਉਂਗਲਾਂ ਚੱਕਣ ਵਾਲੇ ਤਾਂ ਸਮਾਂ ਚਾਰ ਗੀਤ ਆ ਗਏ ਹੋਣੇ ਆ ਜਾਂ ਕੋਈ ਉਹੋ ਜਿਹੀਆਂ ਕੋਈ ਗੱਲਾਂ ਕਰਨ ਵਾਲੇ ਕੋਈ ਲੋਕ ਆ ਗਏ ਹੋਣੇ ਆ, ਪਰ ਹਾਲਾਤ ਬਿਆਨ ਕਰਨ ਵਾਲਾ ਕੋਈ ਨਹੀਂ।
ਹੂੰ। ਹਾਂ, ਕੋਈ ਨੀ ਛੇਤੀ ਕੀਤੇ ਕੋਈ। ਲਵ ਹੀਰੇ ਨੇ ਜ਼ਰੂਰ ਵਿਧਵਾ ਔਰਤ ਦਾ ਦੋ ਗੀਤਾਂ ਦੇ ਵਿੱਚ ਜ਼ਿਕਰ ਕੀਤਾ, ਨਹੀਂ ਤਾਂ ਕਿਸੇ ਨੇ ਨੀ ਵਿਧਵਾ ਔਰਤ ਲਈ ਬੋਲਿਆ।
ਉਹਨੇ ਕਿਹਾ ਨਾ, ਕਹਿੰਦਾ ਰੰਡੀ ਤਾਂ ਰੰਡ ਕੱਟ ਲੈਂਦੀ, ਕੱਟਣ ਨਹੀਂ ਦਿੰਦੇ ਲੋਕ। ਉਹਦੀ ਗੱਲ 1 ਲੱਖ ਰੁਪਈਆ ਸੱਚ ਆ, ਝੂਠ ਨਹੀਂ ਇਹਦੇ 'ਚ ਕੋਈ। ਤੇ ਪਰ ਬਾਈ ਸਮਾਜ ਦੇ ਵਿੱਚ ਰਹਿਣਾ ਬਹੁਤ ਔਖਾ। ਮੈਂ ਤਾਂ ਕਹਿੰਦੀ ਹੁੰਦੀ ਆ ਵੀ ਪਹਿਲੀ ਤਾਂ ਗੱਲ ਆ ਕਿਸੇ ਦਾ ਬੰਦਾ ਨਾ ਮਰੇ, ਬੁੜੀ ਮਰ ਜੇ। ਮੈਂ ਤਾਂ ਐਂ ਕਹਿੰਦੀ ਹੁੰਦੀ ਰੱਬ ਨੂੰ ਵੀ ਬੰਦਾ ਨਾ ਕਿਸੇ ਦਾ ਮਰੇ, ਬੁੜੀ ਮਰ ਜੇ। ਇੱਦੋਂ ਬੰਦਾ ਆਪਦੀ ਕਮਾ ਕੇ ਤਾਂ ਖਾ ਲੂ, ਦਿਹਾੜੀ ਤਾਂ ਕਰ ਲੂ। ਦੱਸ ਹੁਣ ਮੇਰੇ ਵਰਗੀ ਇੱਥੇ ਕਿੱਥੇ ਜਾਵੇ? ਮੈਂ ਇਹਨੂੰ ਨਾ 6 ਮਹੀਨੇ ਹੋ ਗਏ ਆ ਤਰਲੇ ਕਰਦੀ ਨੂੰ ਵੀ ਮੈਨੂੰ ਕਿਤੇ ਕੰਮ ਮਿਲ ਜੇ। ਮੈਂ ਇੰਨੇ ਤਰਲੇ ਦੋ ਕੁ ਲੋਕਾਂ ਦੇ ਕੀਤੇ, ਕਦੇ ਉਹਨੂੰ ਪੁੱਛ, ਕਦੇ ਉਹਨੂੰ ਪੁੱਛ, ਮੈਨੂੰ ਹਜੇ ਤੱਕ ਕੰਮ ਨਹੀਂ ਮਿਲਿਆ। ਮੈਂ ਨੀ ਮੈਨੂੰ ਕੰਮ ਮਿਲ ਜੇ ਕੋਈ 7-8 ਹਜ਼ਾਰ ਮਹੀਨੇ ਦਾ ਆਉਂਦਾ ਹੋ ਜੇ, ਚੱਲ 1500 ਪੈਨਸ਼ਨ ਆ, ਮੈਂ ਮੌਜ ਨਾਲ ਆਪਦਾ ਟਾਈਮ ਪਾਸ ਕਰ ਲਾਂ। ਆਹ ਹੁਣ ਡੀਪੂ ਦੀ ਕਣਕ ਨਹੀਂ ਆਈ ਗੀ ਤੇ ਹੁਣ ਟੈਨਸ਼ਨ ਬਣੀ ਪਈ ਹੈ। ਲੈ ਹੁਣ ਆਈ ਨਹੀਂ 6 ਮਹੀਨੇ, 3-4 ਮਹੀਨੇ ਹੋ ਗਏ, ਜਿਹੜਾ ਪਹਿਲਾਂ ਆਈ ਸੀ ਪਿਹਾ ਕੇ ਖਾ ਲਿਆ। ਤੇ ਹੁਣ ਮੂਹਰੇ ਸਿਆਲ ਆਉਂਦਾ ਜਾਂਦਾ ਤੇ ਇੰਨੀ ਮਹਿੰਗਾ ਆਟਾ ਦੱਸੋ ਕਿੱਥੋਂ ਲਿਆ ਕੇ ਪਕਾ ਲੂ ਤੇ ਕਿੱਥੋਂ ਖਾ ਲੂ, ਕੀ ਕਰੂ?
ਚਲੋ ਭੈਣ ਜੀ, ਤੁਸੀਂ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ।